ਤਦ ਰੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇੱਕ ਅਹਿਮ ਵਿਸ਼ੇ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਅਹਿਮ ਦੇ ਵਿਸ਼ੇ ਉਸ਼ਗਲਣਾ ਸਾਹਮਣੇ ਰੱਖੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਡਾਕਟਰ ਬਲਬੀਰ ਸਿੰਘ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਕਿਉਂਕਿ ਅੱਗੇ ਬਰਸਾਤ ਦਾ ਮੌਸਮ ਆ ਰਿਹਾ ਤੇ ਉਹਦੇ ਵਾਸਤੇ ਅਸੀਂ ਜਿਹੜੀ ਗਾਉਂ ਤਿਆਰੀ ਕਰਨ ਵਾਸਤੇ ਅੱਜ ਸਟੇਟ ਟਾਸਕ ਫੋਰਸ ਹੈ ਜਿਹਦੇ ਵਿੱਚ ਸਿਹਤ ਮੈਕਮੇ ਦੀ ਲੀਡ ਹੈਗੀ ਹੈ ਔਰ ਸਾਡੇ ਸੈਕਟਰੀ ਕਨਸ਼ਾਮ ਜੀ ਔਰ ਸਾਡੇ ਡਾਇਰੈਕਟਰ ਹੈਲਥ ਆਫਸਰ ਡੀਆਰਐਮਈ ਤੇ ਇਹ ਹੈਲਥ ਵਿਭਾਗ ਦਾ ਇਨੀਸ਼ੀਏਟਿਵ ਹੈ ਜੀ ਪਿਛਲੀ ਵਾਰੀ ਕਿ ਆਪਾਂ ਇੱਕ ਕੋਆਰਡੀਨੇਟਡ ਐਫਰਟ ਜਿਵੇਂ ਸਾਡੇ ਕੋਲੇ ਅਰਬਨ ਲੋਕਲ ਬਾਡੀਜ਼ ਹੈ ਤੇ ਜਾਂ ਰੂਰਲ ਡਿਵੈਲਪਮੈਂਟ ਪੰਚਾਇਤ ਹੈ ਪਾਣੀ ਦੇ ਸੈਂਪਲ ਇਹਨਾਂ ਨੇ ਟੈਸਟ ਕਰਨੇ ਆ ਔਰ ਜਿਹੜੀ ਹੋਰ ਵੀ ਬਹੁਤ ਸਾਰੀ ਐਕਟੀਵਿਟੀ ਫੋਗਿੰਗ ਇਹਨਾਂ ਨੇ ਕਰਨੀ ਆ ਇਸੇ ਤਰ੍ਹਾਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ ਉਹਦਾ ਬਹੁਤ ਵੱਡਾ ਰੋਲ ਹੈ ਕਿ ਉਹਨਾਂ ਨੇ ਜਿਹੜੀ ਜੋ ਵੀ ਅਸੀਂ ਇਨਫੋਰਮੇਸ਼ਨ ਦੇਣੀ ਆ ਉਹ ਬੱਚਿਆਂ ਤੱਕ ਪਹੁੰਚੇ ਪਿੰਡਾਂ ਤੱਕ ਘਰਾਂ ਤੱਕ ਪਹੁੰਚੇ ਵਾਟਰ ਸਪਲਾਈ ਸੈਨੀਟੇਸ਼ਨ ਕਿਉਂਕਿ ਜਿਹੜੀ ਰੂਰਲ ਵਾਟਰ ਸਪਲਾਈ ਹੈ ਉਹਨਾਂ ਦੇ ਕੋਲ ਹੈ ਟਰਾਂਸਪੋਰਟ ਡਿਪਾਰਟਮੈਂਟ ਐਨੀਮਲ ਹਸਬੰਡਰੀ ਸੋ ਸਾਰਿਆਂ ਦੇ ਨੋਡਲ ਅਫਸਰ ਦੇ ਨਾਲ ਮੈਂ ਜੀ ਮੀਟਿੰਗ ਕੀਤੀ ਹੈ ਜੀ ਰਿਵਿਊ ਕੀਤਾ ਹੈ ਤਿਆਰੀਆਂ ਇਹ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਾਈ ਸੀ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਉਧਰ ਰਿਜ਼ਲਟਸ ਬਹੁਤ ਅੱਛੇ ਰਹੇ ਜੀ ਕਿ ਸਾਡੇ ਡੈਂਗੂ ਦੇ ਕੇਸ ਜਿਹੜੇ ਸੀਗੇ ਡੈਂਗੀ ਦੇ ਕੇਸਸ 50% ਘੱਟ ਹੋ ਗਏ ਜੀ ਤੇ ਜਿਹੜੀ ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ ਉਹ 68% ਮਤਲਬ ਸਿਰਫ 33% ਰਹਿ ਗਈਆਂ ਮਤਲਬ ਜੇ ਪਿਛਲੀ ਵਾਰੀ 40 41 ਹੁੰਦੀਆਂ ਸੀ ਪਹਿਲੇ 2 ਸਾਲ ਤੇ ਉਹ 13 ਕਰ ਗਈਆਂ ਉਹ ਤੇ ਸਾਡਾ ਟਾਰਗੇਟ ਹੈ ਕਿ ਅਸੀਂ ਜਿਹੜਾ ਇਸ ਵਾਰੀ ਹੈ ਇਹ ਡੈਂਗੀ ਦੇ ਕੇਸਸ 80% ਘੱਟ ਕਰੀਏ ਤੇ ਉਹਦੇ ਵਾਸਤੇ ਸਾਰੇ ਵਿਭਾਗਾਂ ਨਾਲ ਮਿਲ ਕੇ ਅੱਜ ਸਟ੍ਰੈਟਜੀ ਵੀ ਬਣਾਈ ਹੈ ਔਰ ਅਸੀਂ ਕੁਝ ਨਵੀਆਂ ਜੜੀਆਂ ਜੋ ਅਸੀਂ ਫਸਟ ਟਾਈਮ ਅਪਰੋਚ ਕਰ ਰਹੇ ਹਾਂ ਕਿ ਸਾਡੇ ਕੋਲੇ 50000 ਨਰਸਿੰਗ ਸਟੂਡੈਂਟਸ ਹੈ 1 ਲੱਖ ਸਾਡੇ ਕੋਲੇ ਪੈਰਾਮੈਡਿਕ ਪੈਰਾਮੈਡਿਕਸ ਹੈ ਜਿਹੜੇ ਬਾਕੀ ਕੋਲ ਲੈਬੋਰਾਟਰੀ ਵਾਲੇ ਫਿਜ਼ੀਓਥੈਰੇਪੀ ਵਾਲੇ ਜਾਂ ਫਾਰਮੇਸੀ ਵਾਲੇ ਉਹਨਾਂ ਸਾਰਿਆਂ ਨੂੰ ਅਸੀਂ ਡੈਂਗੂ ਦਾ ਲਾਰਵਾ ਕਿੱਦਾਂ ਹੁੰਦਾ ਅਸੀਂ ਪਹਿਲਾਂ ਸਾਡੇ ਬਰੀਡਿੰਗ ਚੈਕਰ ਹੁੰਦੇ ਸੀ ਉਹ ਸਾਰੇ 1200 ਹੁੰਦੇ ਸੀ ਤੇ ਹੁਣ ਅਸੀਂ 50000 ਨਰਸਿੰਗ ਨੂੰ ਤੇ 50000 ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ ਆਲਰੇਡੀ ਪੇ ਜਿਹੜਾ ਉਹ ਲਾਰਵਾ ਚੈਕਰ ਬਣਾਤਾ ਉਹਨਾਂ ਨੂੰ ਵੀ ਹੁਣ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਸਕੂਲ ਟੀਚਰਸ ਦੀ ਪੰਚਾਇਤ ਡਿਪਾਰਟਮੈਂਟ ਆ ਜਿਹੜੇ ਇਹਨਾਂ ਦੇ ਚਾਹੇ ਪੰਚਾਇਤ ਸੈਕਟਰੀ ਤੋਂ ਲੈ ਕੇ ਬੀਡੀਪੀਓ ਤੋਂ ਲੈ ਕੇ ਪੰਚਾਇਤ ਸੈਕਟਰੀ ਜਿਹੜੇ ਇਹਨਾਂ ਦੇ ಗ್ರಾಮ ਸਹਾਇਕ ਆ ਜਾਂ ਰੋਜ਼ਗਾਰ ਸਹਾਇਕ ਹੈ ਇਸੇ ਤਰ੍ਹਾਂ ਜਿਹੜੇ ਅਰਬਨ ਲੋਕਲ ਬਾਡੀਜ਼ ਦੇ ਆ ਚਾਹੇ ਉਹ ਸੈਨੀਟਰੀ ਇਨਸਪੈਕਟਰ ਆ ਦਰੋਗੇ ਤੱਕ ਸਾਰੇ ਜਿੰਨੇ ਵੀ ਇਹਨਾਂ ਦੇ ਫੀਲਡ ਵਰਕਰ ਆ ਇਸੇ ਤਰ੍ਹਾਂ ਵਾਟਰ ਸਪਲਾਈ ਸੈਨੀਟੇਸ਼ਨ ਵਾਲਿਆਂ ਦੇ ਐਜੂਕੇਸ਼ਨ ਵਾਲਿਆਂ ਦੇ ਜਿੰਨੇ ਫੀਲਡ ਵਰਕਰ ਆ ਸਾਰਿਆਂ ਨੂੰ ਅਸੀਂ ਉਹਦੇ ਬਾਰੇ ਜਾਣਕਾਰੀ ਦੇ ਰਹੇ ਆ ਉਹਦੇ ਨਾਲ ਜਿਹੜੀ ਪ੍ਰੋਫੈਸ਼ਨ ਆ ਬਹੁਤ ਸਸਤੀ ਹੈ ਤੇ ਤੇ ਲੱਗਦਾ ਕੁਝ ਨਹੀਂ ਆ ਜੇ ਡੈਂਗੀ ਚਿਕਨਗੁਨੀਆ ਹੋ ਜਾਏ ਤਾਂ ਬੰਦੇ ਚੰਗੇ ਪੱਲੇ ਕਿ ਸੇ ਪ੍ਰਾਈਵੇਟ ਹਸਪਤਾਲ ਚ ਅਡਮਿਟ ਹੋਣਾ ਪੈ ਜੇ ਔਰ ਕਈ ਵਾਰੀ ਸੀਕੂਅਲੀ ਬੜੀ ਹੁੰਦੀ ਆ ਕਿ ਬੰਦੇ ਦੀ ਡੈਥ ਹੋ ਗਈ ਤੇ ਜਾਂ ਬੰਦਾ ਕ੍ਰਿਪਲ ਹੋ ਗਿਆ ਜੇ ਹੈਮੋਰਾਜਿਕ ਡੈਂਗੂ ਹੋ ਜਾਏ ਤੇ ਇਹਨੂੰ ਦੇਖਦੇ ਹੋਏ ਸਾਰਾ ਜਿਹੜਾ ਸਾਡਾ ਇਹ ਕੋਆਰਡੀਨੇਟਡ ਐਫਰਟ ਆ ਜਿਹੜਾ ਕਿ ਸਾਰੇ ਡਿਪਾਰਟਮੈਂਟਸ ਨੇ ਇਕੱਠੇ ਹੋ ਕੇ ਜਿੰਨੀਆਂ ਵੀ ਸਾਡੀਆਂ ਡਿਜ਼ੀਜ਼ਸ ਹੈਗੀਆਂ ਉਹਦੇ ਬਾਰੇ ਇਕੱਠੇ ਹੋ ਕੇ ਆਪਾਂ ਹਮਲਾ ਮਾਰਨਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਜਿਹੜਾ ਅਸੀਂ ਹੈਗਾ ਉਹ ਜਿਹੜੀ ਹਰ ਪਹਿਲੀ ਮਈ ਤੋਂ ਸ਼ੁਰੂ ਕਰ ਦੁਬਾਰਾ ਕਰ ਰਹੇ ਆ ਹਰ ਸ਼ੁੱਕਰਵਾਰ ਡੈਂਗੂ ਦਿਵਾਰ ਜਿਹਦੇ ਚੋਂ ਅਸੀਂ ਸਵੇਰੇ 9 ਤੋਂ 1 ਜਿੰਨੇ ਸਾਡੇ ਸਾਰੇ ਡਿਪਾਰਟਮੈਂਟ ਆ ਉਹ ਘਰ ਘਰ ਜਾ ਕੇ ਉਹਨਾਂ ਦੇ ਫ੍ਰਿਜ ਦੇ ਨੀਚੇ ਦੀ ਟ੍ਰੇ ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ ਉਹਦੇ ਵਿੱਚ ਚੈੱਕ ਕਰਨਾ ਪੰਛੀਆਂ ਦੇ ਕਟੋਰੇ ਆ ਜਾਂ ਕਿਸੇ ਨੇ ਪਾਣੀ ਸਟੋਰ ਕਰ ਦਿਆ ਜਿੱਥੇ ਪਾਣੀ ਦੀ ਸ਼ਾਰਟੇਜ ਆ ਲੋਕਾਂ ਨੇ ਡਰਮ ਰੱਖੇ ਹੋਏ ਆ ਉਹਨਾਂ ਦੇ ਵਿੱਚ ਓਵਰਹੈੱਡ ਟੈਂਕਸ ਦੇ ਵਿੱਚ ਜਾਂ ਕਿਸੇ ਨੇ ਟਾਇਰ ਸੁੱਟੇ ਹੋਏ ਆ ਜਿਵੇਂ ਟ੍ਰਾਂਸਪੋਰਟ ਡਿਪਾਰਟਮੈਂਟ ਦੱਸ ਰਿਹਾ ਸੀਗਾ ਵੀ ਜਦੋਂ ਦੀ ਇਹ ਕੈਂਪੇਨ ਚਲਾਈ ਆ ਸਾਨੂੰ ਡੈਂਗੂ ਹੁੰਦਾ ਸੀ ਸਾਨੂੰ ਪਤਾ ਨਹੀਂ ਲੱਗਦਾ ਸੀ ਵੀ ਟਾਇਰਾਂ ਦੇ ਵਿੱਚ ਪਾਣੀ ਖੜ ਜਾਂਦਾ ਹੈ ਟਾਇਰ ਸੁੱੰਦੇ ਸੀ ਉਹਨਾਂ ਨੇ ਉਹਨਾਂ ਨੇ ਟਾਇਰਾਂ ਤੋਂ ਮਤਲਬ ਉਹਨਾਂ ਦੀ ਆਕਸ਼ਨ ਕਰਤੀ ਉਹਨਾਂ ਨੂੰ ਡਿਸਪੋਜ਼ ਆਫ ਕਰਤਾ ਤੇ ਜਾਂ ਹੁਣ ਅਵੇਅਰ ਹੋ ਗਏ ਉਹਨੇ ਪਾਣੀ ਖੜਾ ਨਹੀਂ ਦਿੰਦੇ ਉੱਥੇ ਸੋ ਇਹ ਜਿਹੜੀ ਸਾਡੀ ਇੱਕ ਐਫਰਟ ਹੈਗਾ ਇਹਦੇ ਨਾਲ ਆਈ ਐਮ ਸ਼ੋਰ ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਇਹਦੇ ਨਾਲ ਨਾਲ ਅਸੀਂ ਪਹਿਲੀ ਵਾਰੀ ਸਾਡੇ ਜਿੰਨੇ 881 ਆਮ ਆਦਮੀ ਕਲੀਨਿਕ ਹੈ ਉਹਨਾਂ ਸਾਰਿਆਂ ਦੇ ਵਿੱਚ ਡੈਂਗੀ ਦਾ ਟੈਸਟ ਟੈਸਟ ਕਰਨਾ ਸ਼ੁਰੂ ਕਰ ਦਿੱਤਾ ਸੀ ਸੋ ਟੈਸਟਿੰਗ ਫੈਸਿਲਿਟੀ ਜਿਹੜੀ ਹੈਗੀ ਆ ਉਹਨੂੰ ਬਿਲਕੁਲ ਡੀਸੈਂਟਰਲਾਈਜ਼ ਕਰਕੇ ਉਹਨੂੰ ਵੀ ਵਧਾ ਰਹੇ ਆ ਤਾਂ ਕਿ ਜਿਹੜਾ ਅਸੀਂ ਉਹਦੀ ਪ੍ਰੋਫੈਂਸ਼ਨ ਵੀ ਕਰੀਏ ਤੇ ਉਹਨੂੰ ਜੇ ਹੋ ਜੇ ਤਾਂ ਉਹਦਾ ਜਿਹੜਾ ਹੈਗਾ अर्ਲੀ ਡਾਇਗਨੋਸ ਹੋ ਜਾਏ ਤੇ ਉਹਦਾ ਟ੍ਰੀਟਮੈਂਟ ਹੋ ਜਾਏ ਸੋ ਇਹ ਸਾਡਾ ਜਿਹੜੀ ਹੈਗੀ ਆ ਕੋਸ਼ਿਸ਼ ਤੇ ਮੈਂ মিডিਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਜਿਹੜਾ ਇਹ ਸਾਡਾ ਸੁਨੇਹਾ ਹੈਗਾ ਇਹ ਲੋਕਾਂ ਤੱਕ ਪਹੁੰਚਾਓਗੇ ਜੇ ਲੋਕਾਂ ਨੂੰ ਆਮ ਬੰਦੇ ਨੂੰ ਪਤਾ ਹੋਏਗਾ ਤਾਂ ਉਹ ਵੀ ਇੰਪਾਵਰਡ ਫੀਲ ਕਰੇਗਾ ਕਿ ਸਾਡੀ ਸਰਕਾਰ ਸਾਡੇ ਵਾਸਤੇ ਕੀ ਕੁਝ ਕਰ ਰਹੀ ਆ ਤੇ ਇਹ ਕੋਈ ਬੰਦਾ ਵੀ ਆਪਣੇ ਫ੍ਰਿਜ ਦੇ ਵਿੱਚ ਦੀ ਟ੍ਰੇ ਦੇ ਵਿੱਚ ਜਾਂ ਆਪਣੇ ਕੂਲਰ ਦੇ ਵਿੱਚ ਜੜ ਜਿਹੜਾ ਬਾਹਰ ਪਾਣੀ ਖੜਾ ਕੋਈ ਸਟੈਗਨੈਂਟ ਵਾਟਰ ਹੈ ਉਹਨਾਂ ਨੇ ਸਿਹਤ ਮੈਕਮੇਨ ਨੂੰ ਜਾਂ ਹੁਣ ਕਿਸੇ ਮੈਕਮੇਨ ਨੂੰ ਵੀ ਦੱਸਣਗੇ ਜਿੱਥੇ ਕਿਤੇ ਪਾਣੀ ਖੜਾ ਹੋਏਗਾ ਸਾਡਾ ਸਟਾਫ ਜਾਏਗਾ ਉੱਥੇ ਉਹਨੂੰ ਡਰੇਨ ਕਰੇਗਾ ਜੇ ਡਰੇਨ ਨਹੀਂ ਕਰ ਸਕਦਾ ਤਾਂ ਸਾਡੇ ਕੋਲੇ ਲਾਰਵੀ ਸਾਈਡਲ ਸਪਰੇਅ ਹੈ ਜਾਂ ਬਰਨਟ ਵੈਜੀਟੇਬਲ ਆਇਲ ਪਾਏਗਾ ਜੇ ਕੋ ਵੱਡਾ ਛਪੜ ਹੋਏਗਾ ਤਾਂ ਸਾਡੇ ਕੋਲੇ ਖਾਸ ਕਿਸਮ ਦੀ ਇੱਕ ਮੱਛੀ ਹੁੰਦੀ ਹੈ ਜਿਹਨੂੰ ਅਸੀਂ ਗਬੂਸੀਆ ਮੱਛੀ ਕਹਿੰਦੇ ਆ ਉਹ ਅਸੀਂ ਪਾ ਦਨੇ ਉਹਦੇ ਲਾਰਵੇ ਨੂੰ ਖਾ ਜਾਂਦੀ ਹੈ ਉਹ ਤੇ ਇਹ ਬਹੁਤ ਸਾਰੀਆਂ ਮੈਰ ਸਾਡੀਆਂ ਹੈਗੀਆਂ ਤੇ ਸਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਡੇਂਗੂ ਤੇ ਜਿਹੜਾ ਚਿਕਨ ਗੁੜੀਆਂ ਹੈਗਾ ਉਹਨੂੰ ਇਫੈਕਟਿਵਲੀ ਕੰਟਰੋਲ ਕਰਾਂਗੇ ਔਰ ਸਾਡੇ ਆਲਰੇਡੀ 6 ਜ਼ਿਲ੍ਹੇ ਜਿਹੜੇ ਹੈਗੇ ਆ ਉਹਨਾਂ 'ਚ ਪਿਛਲੇ ਸਾਲ ਇੰਡੀਜਿਨਸ ਕੋਈ ਮਤਲਬ ਇੰਡੀਜਿਨਸ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਆਪਣੇ ਕਿਸੇ ਬੰਦੇ ਨੂੰ ਨਹੀਂ ਹੋਇਆ ਸਾਡੇ ਕੋਲੇ ਮਾਈਗਰੇਟਰੀ ਲੇਬਰ ਆਂਦੀ ਆ ਉਹ ਬਾਹਰੋਂ ਆ ਜਾਂਦੇ ਉਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਸੀਗਾ ਤੇ ਉਹਨਾਂ ਦੀ ਵੀ ਅਸੀਂ ਟੈਸਟਿੰਗ ਵਧਾ ਰਹੇ ਹਾਂ ਉਹਨਾਂ ਦਾ ਵੀ ਇਲਾਜ ਜਿਹੜਾ ਸਾਰਾ ਫ੍ਰੀ ਕਰਦੇ ਆ ਵੀ ਜਦੋਂ ਆਣ ਤੇ ਜੇ ਕਿਸੇ ਨੂੰ ਇਹ ਬਿਮਾਰੀ ਹੋਵੇ ਉਹ ਦਾ ਦੇਖ ਕੇ ਤਾਂ ਕਿ ਉੱਥੇ ਸਟੈਗਨੈਂਟ ਵਾਟਰ ਨਾ ਹੋਵੇ ਕਿਉਂਕਿ ਉਸ ਤੋਂ ਹੀ ਮੱਛਰ ਨੇ ਲੈ ਕੇ ਫਿਰ ਅੱਗੇ ਸਪਰੈਡ ਕਰਨਾ ਸੋ ਇਹ ਜਿਹੜੀ ਸਾਰੀ ਸਾਡੀ ਕੋਸ਼ਿਸ਼ ਹੈ ਤੇ ਮੈਂ ਉਮੀਦ ਕਰਦਾ ਕਿ মিডিਆ ਨੂੰ ਘਰ ਘਰ ਤੱਕ ਪਹੁੰਚਾਏਗਾ ਪ੍ਰਿੰਟ ਪ੍ਰਿੰਟ ਤੱਕ ਪਹੁੰਚਾਏਗਾ ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਵੱਡੀ ਰਾਹਤ ਨਹੀਂ ਤਾਂ ਜਦੋਂ ਡੈਂਗੀ ਦਾ ਸੀਜ਼ਨ ਆਉਂਦਾ ਸੀ ਆ ਘਰ ਮਚਿਆ ਹੁੰਦਾ ਸੀ ਹਸਪਤਾਲ ਭਰੇ ਹੁੰਦੇ ਸੀ ਪਿਛਲੀ ਵਾਰੀ ਬਹੁਤ ਘੱਟ ਆ ਇਸ ਵਾਰੀ ਮੈਂ ਮੈਡੀਕਲ ਕਾਲਜਿਸ ਨਾਲ ਵੀ ਇਨ ਟੱਚ ਆ ਮੈਂ ਸਾਰਿਆਂ ਤੋਂ ਲਗਾਤਾਰ ਰਿਪੋਰਟ ਲੈ ਰਿਹਾ ਕਹਿੰਦੇ ਇਸ ਵਾਰੀ ਕੇਸਸ ਨਹੀਂ ਆਉਂਦੇ ਸੀ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਮੰਤਰ ਜੀ ਤੁਸੀਂ ਐਕਟਿਵ ਸਕੂਲ ਦੇ ਵਿੱਚ ਬੱਚਿਆਂ ਨੂੰ ਸ਼ਾਮ ਲਗਾਏ ਦੇ ਵਿੱਚ ਜੀ ਤਾਂ ਇਹਦੇ ਤੋਂ ਲਾਰਾ ਵੀ ਚੈੱਕ ਕਰ